ਕਪੂਰਥਲਾ ਸ਼ਹਿਰ ਦੇ ਵਿੱਚ ਪੈਂਦੇ ਪਿੰਡ ਅਡਨਾਵਾਲੀ ਦੇ ਲੋਕਾਂ ਨੇ ਸਹਿਮਤ ਸਹਿਮਤੀ ਨਾਲ ਰਤਨ ਸਿੰਘ ਨੂੰ ਪਿੰਡ ਦਾ ਸਰਪੰਚ ਚੁਣਿਆ। ਲੋਕਾਂ ਨੇ ਕਿਹਾ ਕਿ ਉਹਨਾਂ ਨੂੰ ਇਹੋ ਜਿਹਾ ਸਰਪੰਚ ਚਾਹੀਦਾ ਸੀ ਜਿਸ ਕੋਲ ਟਾਈਮ ਹੋਵੇ, ਜੋ ਕਿ ਪਿੰਡ ਦਾ ਵਿਕਾਸ ਕਰਾ ਸਕੇ। ਲੋਕਾਂ ਨੇ ਵੀ ਕਿਹਾ ਹੈ ਕਿ ਰਤਨ ਸਿੰਘ ਜੀ ਇੱਕ ਸੁਲਝੇ ਹੋਏ ਇਨਸਾਨ ਹਨ ਅਤੇ ਪਿੰਡ ਦੀ ਭਲਾਈ ਲਈ ਹਰ ਵੇਲੇ ਤਿਆਰ ਰਹਿੰਦੇ ਹਨ। ਜਦੋਂ ਸਰਪੰਚ ਰਤਨ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਪਿੰਡ ਦਾ ਹਾਲੇ ਕਾਫੀ ਕੰਮ ਹੋਣ ਵਾਲੇ ਹਨ, ਜੋ ਕਿ ਉਹ ਸਰਕਾਰ ਦੇ ਕੋਲੋਂ ਗ੍ਰਾਂਟ ਲੈ ਕੇ ਕਰਵਾਉਣਗੇ। ਸਰਪੰਚ ਰਤਨਪਾਲ ਨੇ ਇਹ ਵੀ ਕਿਹਾ ਕਿ ਉਹ ਪਿੰਡ ਦੇ ਲੋਕਾਂ ਦੀ ਉਮੀਦਾਂ ਉੱਤੇ ਖਰੇ ਉਤਰਨਗੇ ਅਤੇ ਜੋ ਵੀ ਕੰਮ ਕਰਨਗੇ ਆਪਣੇ ਪੰਚਾਇਤ ਮੈਂਬਰ ਅਤੇ ਲੋਕਾਂ ਦੀ ਸਲਾਹ ਨਾਲ ਹੀ ਕਰਨਗੇ। ਪੇਸ਼ ਹੈ ਕਪੂਰਥਲਾ ਤੋਂ ਵਿਕਰਾਂਤ ਪ੍ਰਭਾਕਰ ਦੀ ਇਹ ਰਿਪੋਰਟ।
ਰਣਜੀਤ ਸਿੰਘ।
ਜੀਤ ਸਿੰਘ ਜੀ, ਤੁਸੀਂ ਐਕਸ ਮੈਂਬਰ ਹੋ?
ਹਾਂਜੀ।
ਤੁਸੀਂ ਆਹ ਦੱਸੋ ਕਿ ਆਪਣੇ, ਚਲੋ ਤੁਹਾਨੂੰ ਜ਼ਿਆਦਾ ਪਤਾ ਹੋਏਗਾ ਕਿ ਪਿੰਡ ਵਿੱਚ ਕਿਹੜੇ ਕਿਹੜੇ ਇਸ ਟਾਈਮ ਕਮੀਆਂ ਜੋ ਕਿ ਸਰਪੰਚ ਸਾਹਿਬ ਨੂੰ ਪੂਰੀਆਂ ਕਰਨੀਆਂ ਚਾਹੀਦੀਆਂ।
ਸਰਪੰਚ ਸਾਹਿਬ ਉਹਨਾਂ ਨੇ ਸਾਰੀਆਂ ਕਮੀਆਂ ਕਰ ਦੇਣੀਆਂ ਦੂਰ ਜੀ। ਅੱਗੇ ਪਹਿਲਾਂ ਵੀ ਕੀਤੀਆਂ ਸਾਰਿਆਂ ਨੇ, ਸਰਪੰਚਾਂ ਨੇ ਬਹੁਤ ਵਧੀਆ ਕੰਮ ਕੀਤੇ ਪਹਿਲਾਂ ਵੀ, ਇਹ ਵੀ ਵਧੀਆ ਕਰਨਗੇ ਜੀ ਕੰਮ।
ਨਹੀਂ, ਉਦੋਂ ਤੁਸੀਂ ਐਕਸ ਹੈਗੇ ਹੋ, ਤੁਹਾਨੂੰ ਪਤਾ ਹੋਏਗਾ ਕਿ ਨੌਲੇਜ ਕਿਹੜੇ ਕਿਹੜੇ ਹੈ ਕੁਛ, ਕਿਉਂਕਿ ਆਪਾਂ ਨੂੰ ਕਈਆਂ ਨੂੰ ਨਹੀਂ ਪਤਾ ਹੁੰਦਾ ਕਿ ਕਿਹੜੇ ਕੰਮ ਹੋਣ ਵਾਲੇ। ਤੁਸੀਂ ਦੱਸੋਗੇ ਸਰਪੰਚ ਸਾਹਿਬ ਨੂੰ ਕਿਹੜੇ?
ਉਹ ਤੇ ਜਿੱਦਾਂ ਫਿਰਨੀ ਆ ਪਿੰਡ ਦੀ ਸਾਈਡ ਵਾਲੀ ਬਣਨ ਵਾਲੀ, ਉਹ ਹੁਣ ਸ਼ੁਰੂ ਕਰ ਦੇਣੀ ਇਹਨਾਂ ਨੇ, ਉਹ ਬਣ ਜਾਣੀ। ਇੱਕੋ ਉਹ ਰਹਿੰਦੀ ਸੀਗੀ ਜੀ, ਮਤਲਬ ਉਹ ਪੈਸਿਆਂ ਦੀ ਘਾਟ ਕਾਰਨ ਗੌਰਮੈਂਟ ਦੀਆਂ ਗ੍ਰਾਂਟਾਂ ਜਿਹੜੀਆਂ ਨਹੀਂ ਆਈਆਂ ਸਾਨੂੰ ਪੂਰੀਆਂ, ਮਤਲਬ ਉਹਦਾ ਕਰਕੇ ਮਤਲਬ ਉਹ ਰਹਿ ਗਈਆਂ। ਮਤਲਬ ਸਰਪੰਚ ਵੱਲੋਂ ਕੋਈ ਕਮੀ ਨਹੀਂ ਸੀਗੀ ਵੀ ਮੈਂ ਨਾ ਬਣਾਵਾਂ ਜੀ ਇਹ।
ਯਾਨੀ ਕਿ ਸਿਰਫ ਗ੍ਰਾਂਟਾਂ ਕਰਕੇ ਪਿੱਛੇ ਕੰਮ
ਗ੍ਰਾਂਟਾਂ ਕਰਕੇ ਪਿੱਛੇ ਰਹੇ ਜੀ, ਉੱਦਾਂ ਕੋਈ ਗੱਲ ਨਹੀਂ ਜੀ। ਛੱਪੜ ਨੂੰ ਵੀ ਕੋਈ ਗ੍ਰਾਂਟ ਨਹੀਂ ਮਿਲੀ ਜੀ ਹਾਲੇ ਤੱਕ, ਮਤਲਬ ਸਾਡੇ ਨੂੰ ਵੀ ਸਫਾਈ ਵਾਸਤੇ ਜਾਂ ਵੱਡਾ ਕੋਈ ਉਹਦੇ ਪ੍ਰੋਜੈਕਟ ਲੱਗ ਜਾਵੇ ਜਿਹੜਾ ਪਾਣੀ ਥੱਲੇ ਤੁਰਿਆ ਜਾਵੇ ਉਹ 'ਚ, ਵੀ ਇਹ ਚੀਜ਼ਾਂ ਦੀ ਲੋੜ ਹੈਗੀ। ਜਾਂ ਛੱਪੜ ਵਾਸਤੇ ਸਾਨੂੰ ਮਿਲੇ ਗ੍ਰਾਂਟ, ਜਿੱਦਾਂ ਵੀ ਉਹ ਬਾਕੀ ਪਿੰਡਾਂ 'ਚ ਛੱਪੜ ਬਣਦੇ, ਵਧੀਆ ਤਰੀਕੇ ਨਾਲ ਬਣਾਇਆ ਜਾਵੇ ਜੀ।
ਤੇ ਮੈਂ ਤੁਹਾਡੇ ਕੋਲ ਇੱਕ ਉਹੀ ਸਵਾਲ ਪੁੱਛੂੰਗਾ ਕਿ ਪਿੰਡ ਵਿੱਚ ਜੋ ਅਸੀਂ ਸਰਵੇ ਕੀਤਾ ਹੈ, ਠੀਕ ਹੈ, ਹਰ ਕਿਸੇ ਨੌਜਵਾਨ ਦੇ, ਜਨਾਨੀ ਦੇ, ਬੰਦੇ ਦੇ ਨਾਂ ਤੇ ਸਿਰਫ ਰਤਨਪਾਲ ਜੀ ਦਾ ਨਾਂ, ਇਹਦਾ ਕੀ ਕਾਰਨ ਆ?
ਇਹਦਾ ਕਾਰਨ ਇਹ ਜੀ, ਇਹਨਾਂ ਦੇ ਕੋਲ ਟਾਈਮ ਹੈਗਾ ਜੀ, ਬਾਕੀ ਰੱਬ ਦੀ ਕਿਰਪਾ ਹੈ ਜੀ। ਚਲੋ ਬੱਚੇ ਇਹਨਾਂ ਦੇ ਬਾਹਰ ਗਏ ਹੋਏ ਆ, ਇਸ ਕਰਕੇ ਟਾਈਮ ਹੈਗਾ ਵਾ। ਖੇਤੀ ਵੀ ਚਲੋ ਆਪਣੀ ਕਰਦੇ ਜਿੰਨਾ ਟਾਈਮ ਇਹਨਾਂ ਦਾ ਲੱਗਦਾ ਵਾ, ਇਸ ਕਰਕੇ ਇਹਨਾਂ ਕੋਲ ਟਾਈਮ ਹੈਗਾ ਵਾ। ਤਦ ਕਰਕੇ ਬੱਚਿਆਂ ਨਾਲ ਪਿਆਰ ਵੀ ਇਹਨਾਂ ਦਾ ਬਹੁਤ, ਪਿੰਡ ਨਾਲ ਵੀ ਪਿਆਰ ਬਹੁਤ ਆ ਜੀ ਸਾਰਿਆਂ ਦੇ ਨਾਲ, ਕੋਈ ਇਹੋ ਜਿਹੀ ਈਰਖਾ ਵਾਲੀ ਗੱਲ ਕੋਈ ਨਹੀਂ ਹੈਗੀ। ਇਸ ਕਰਕੇ ਮਤਲਬ ਜਨਤਾ ਇਹਨਾਂ ਨੂੰ ਮਤਲਬ ਚਾਹੁੰਦੀ ਸੀਗੀ, ਇਸ ਕਰਕੇ ਇਹਨਾਂ ਦਾ ਮਤਲਬ ਬਣਾਉਣਾ ਪਿਆ ਇਹਨਾਂ ਨੂੰ, ਤੇ ਇਹਨਾਂ ਨੂੰ ਸਰਬਸੰਮਤੀ ਨਾਲ ਬਣਾਇਆ ਗਿਆ ਵਾ। ਤੇ ਹੁਣ ਆਪਣਾ ਕਾਰਜ ਪਿੰਡ ਦਾ ਮਤਲਬ ਆਪੇ ਦੇਖ ਕੇ ਜਿੱਦਾਂ ਜਿੱਦਾਂ ਹੋਣ ਵਾਲਾ ਕਰਨਗੇ, ਜੋ ਸੰਗਤਾਂ ਦੱਸਣਗੀਆਂ ਉਹ ਕਰਨਗੇ, ਬਾਕੀ ਸੰਗਤਾਂ ਦੇ ਹਿਸਾਬ ਨਾਲ ਚੱਲਣਗੇ ਜੀ।
ਹੁਣ ਜਦੋਂ ਲੋਕਾਂ ਦੇ ਮੂੰਹ ਤੋਂ ਮੈਨੂੰ ਪਤਾ ਵੀ ਲੱਗ ਗਿਆ ਕਿ ਕੀ ਕਾਰਨ ਆ, ਠੀਕ ਹੈ ਜੀ। ਇਹ ਲਈ ਲੋਕੀ ਇਸ ਟਾਈਮ ਰਤਨਪਾਲ ਜੀ ਨੂੰ ਪਿੰਡ ਵਿੱਚ ਇੱਕ ਤਰ੍ਹਾਂ ਰੱਬ ਦਾ ਦੌਰਾ ਦੇ ਰਹੇ ਨੇ ਕਿ ਜੋ ਵੀ ਕਰਨਗੇ ਸਰਪੰਚ ਸਾਹਿਬ ਵਧੀਆ ਕੰਮ ਕਰਨ। ਸਤਿ ਸ੍ਰੀ ਅਕਾਲ ਸਰਪੰਚ ਸਾਹਿਬ, ਬਹੁਤ ਬਹੁਤ ਮਿਹਰਬਾਨੀ।
ਸਤਿ ਸ਼੍ਰੀ ਅਕਾਲ ਜੀ।
ਬੱਕਰਾ ਇੱਕ ਕਪੂਰਥਲੇ ਸ਼ਹਿਰ ਦੇ ਅਡਨਾਵਾਲੀ ਪਿੰਡ ਵਿੱਚ ਆਏ, ਜਿੱਥੇ ਦੇ ਸਰਪੰਚ ਰਤਨਪਾਲ ਜੀ ਨੂੰ ਪਹਿਲਾਂ ਤਾਂ ਮੁਬਾਰਕਾਂ ਦੇਵਾਂਗੇ ਕਿ ਇਹਨਾਂ ਨੂੰ ਪਹਿਲੀ ਵਾਰ ਸਰਪੰਚੀ ਮਿਲੀ ਹੈ ਤੇ ਲੋਕਾਂ ਨੇ ਸਹਿ ਸਹਿਮਤੀ ਨਾਲ ਸਰਪੰਚ ਸਾਹਿਬ ਨੂੰ ਪਿੰਡ ਦਾ ਸਰਪੰਚ ਬਣਾਇਆ। ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰਪੰਚ ਸਾਹਿਬ, ਪਹਿਲਾਂ ਤੇ ਤੁਹਾਨੂੰ ਜੀ ਬਹੁਤ ਬਹੁਤ ਮੁਬਾਰਕਾਂ ਸਰਪੰਚੀ ਦੀ।
ਤੁਹਾਨੂੰ ਵੀ ਬਹੁਤ ਬਹੁਤ ਜੀ।
ਸਰਪੰਚ ਸਾਹਿਬ, ਪਹਿਲਾਂ ਤਾਂ ਆਹ ਦੱਸੋ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਸਰਪੰਚੀ ਦਾ?
ਬਹੁਤ ਵਧੀਆ ਜੀ, ਨਗਰ ਨੇ ਸਰਬਸੰਮਤੀ ਦੇ ਨਾਲ ਬਣਾਇਆ, ਸੋਚ ਸਮਝ ਕੇ ਬਣਾਇਆ।
ਤੇ ਤੁਸੀਂ ਆਹ ਸੋਚਿਆ ਕਿ ਪਿੰਡ ਦੇ ਵਿਕਾਸ ਵਾਸਤੇ ਕੀ ਕੀ ਕੰਮ ਸੋਚਿਆ ਤੁਸੀਂ?
ਪਿੰਡ ਦੇ ਵਿਕਾਸ ਵਾਸਤੇ ਤਾਂ ਹੁਣ ਕੰਮ ਜਿਹੜੇ ਰਹਿੰਦੇ ਆ ਅਧੂਰੇ ਅੱਗੇ ਉਹ ਕਰਾਂਗੇ।
ਇਹ ਪਹਿਲ ਦੇ ਆਧਾਰ ਤੇ ਕੀ ਕੀ ਕੰਮ ਹੋਏਗਾ ਆਪਣਾ?
ਪਹਿਲ ਦੇ ਆਧਾਰ ਤੇ ਤਾਂ ਹੁਣ ਇੱਕ ਛੱਪੜ ਦਾ ਵੱਡਾ ਕੰਮ ਆ, ਇੱਕ ਪਾਰਕ ਵਾ, ਕੁਛ ਰਸਤੇ ਰਹਿੰਦੇ ਬਣਨ ਵਾਲੇ, ਉਹ ਬਣਾਵਾਂਗੇ। ਕੱਲ੍ਹ ਤੋਂ ਸ਼ੁਰੂ ਸਟਾਰਟ ਕਰਾਂਗੇ ਕੰਮ। ਅੱਜ ਪਹਿਲੇ ਮਹਾਰਾਜ ਦਾ ਸ਼ੁਕਰਾਨਾ ਕੀਤਾ, ਉਸ ਤੋਂ ਬਾਅਦ ਕੰਮ ਸਟਾਰਟ ਕਰਾਂਗੇ ਹੁਣ।
ਤੇ ਸੈਕੰਡ ਪੁਆਇੰਟ ਇਹ ਕਿ ਮਤਲਬ ਜੋ ਆਪਣੇ ਪਿੱਛੇ ਕੰਮ ਰੁਕੇ ਹੋਏ ਆ, ਉਹਨਾਂ ਦਾ ਪਹਿਲ ਹੋਏਗਾ ਕਿ ਨਵੇਂ ਕੰਮ ਸ਼ੁਰੂ ਕੀਤੇ ਜਾਣਗੇ?
ਕੰਮ ਨਵੇਂ ਤਕਰੀਬਨ ਸ਼ੁਰੂ ਕਰਨੇ ਹੁਣ, ਕੰਮ ਜਿਹੜੇ ਅੱਗੇ ਸ਼ੁਰੂ ਕੀਤੇ ਹੋ ਹੀ ਗਏ ਆ ਤਕਰੀਬਨ।
ਤੇ ਦੇਖਣ ਚਾਹੇ ਕਿ ਆਪਣੇ ਪਿੰਡ ਕਾਫੀ ਪੁਰਾਣੇ ਚ ਸਕੂਲ ਦੀ ਡਿਸਪੈਂਸਰੀ ਦੀ ਪ੍ਰੋਬਲਮ ਵਗੈਰਾ, ਇਹ ਹੱਲ ਹੋਏਗੀ ਕਿ ਨਹੀਂ ਹੋਏਗੀ?
ਸਕੂਲ ਤਾਂ ਹੈ, ਡਿਸਪੈਂਸਰੀ ਨਹੀਂ ਹੈਗੀ ਇੱਥੇ।
ਤੇ ਸਕੂਲ ਦੀ ਜਿੱਦਾਂ ਮਤਲਬ ਹਾਲਤ ਤੱਕ ਦੇਖਿਆ ਤੇ ਸਕੂਲ ਦੀ ਹਾਲਤ ਥੋੜ੍ਹੀ ਖਸਤਾ ਵਗੈਰਾ ਹੈ। ਇਹ ਇਹਨੂੰ
ਹਾਂ, ਕੁਛ ਬਣੇ ਕਮਰੇ ਨਵੇਂ ਬਣੇ ਆ ਕੁਛ, ਤੇ ਹੁਣ ਇੱਕ ਸ਼ੈੱਡ ਬਣਨ ਵਾਲੀ, ਉਹ ਬਣਾਉਣੀ ਆ ਹੁਣ।
ਅੱਛਾ ਜੀ। ਯਾਨੀ ਕਿ ਸਕੂਲ ਦਾ ਡਿਸਪੈਂਸਰੀ ਤੇ ਆਪਣੇ ਪਿੰਡ ਵਿੱਚ ਕੁਝ ਦੇਖਿਆ ਕਿ ਕਈ ਪਿੰਡਾਂ ਵਿੱਚ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨਸ਼ੇ ਵੱਲ ਵੱਧ ਰਹੀ ਹੈ, ਉਹਦੇ ਬਾਰੇ ਤੁਸੀਂ ਕੀ ਕੁਝ ਸੋਚਿਆ ਕਿ ਤੁਹਾਡੇ ਪਿੰਡ 'ਚ ਕੁਝ ਇਹੋ ਜਿਹਾ ਮਾਹੌਲ ਹੈ?
ਨਹੀਂ, ਠੀਕ ਆ ਸਾਡੇ ਪਿੰਡ ਕੁਛ।
ਕੋਈ ਨਸ਼ਾ ਵਗੈਰਾ ਤਾਂ ਨਹੀਂ?
ਹਾਂ, ਨਹੀਂ, ਠੀਕ ਆ ਸਾਡਾ ਪਿੰਡ, ਬਹੁਤ ਵਧੀਆ।
ਠੀਕ ਹੈ।
ਹਾਂਜੀ।
ਮੇਰੇ ਨਾਲ ਕੈਮਰਾਮੈਨ ਮਦਨ ਲਾਲ ਕਪੂਰਥਲਾ। ਮੈਂਬਰ ਸਾਹਿਬ, ਕੀ ਨਾਮ ਤੁਹਾਡਾ?
ਕਪਿਲ ਕੌਸ਼ਲ ਜੀ।
ਕਪਿਲ ਕੌਸ਼ਲ ਜੀ, ਤੁਸੀਂ ਸਰਪੰਚ ਸਾਹਿਬ ਦੀ ਨੀਤੀ ਨੂੰ ਕਿੱਦਾਂ ਦੇਖਦੇ ਹੋ?
ਬਹੁਤ ਵਧੀਆ ਤਰੀਕੇ ਨਾਲ ਦੇਖਦੇ ਜੀ, ਅਸੀਂ ਸਰਪੰਚ ਸਾਹਿਬ ਦੇ ਨਾਲ ਹਰ ਟਾਈਮ ਖੜ੍ਹੇ ਹਾਂ। ਜਿੱਦਾਂ ਇਹ ਕਹਿਣਗੇ, ਜਿੱਦਾਂ ਨਗਰ ਕਹੇਗਾ ਸਾਡਾ, ਉੱਦਾਂ ਅਸੀਂ ਕੰਮ ਕਰਾਂਗੇ।
ਤੇ ਮੈਨੂੰ ਇੱਕ ਗੱਲ ਹੋਰ ਦੱਸੋ, ਪਿੰਡ ਵਿੱਚ ਕਈ ਲੋਕੀ ਹੈਗੇ ਆ ਜੋ ਸਰਪੰਚ, ਲੇਕਿਨ ਜੋ ਆਪਣੇ ਮੇਨ ਰਤਨਪਾਲ ਜੀ, ਇਹਨਾਂ ਨੂੰ ਤੁਸੀਂ ਕਿਉਂ ਚੁਣਿਆ? ਉਹ ਵੀ ਦੇਖਿਆ ਕਿ ਲੋਕਾਂ ਨਾਲ ਅਸੀਂ ਗੱਲਬਾਤ ਕੀਤੀ ਹੈ, ਸਭ ਦੇ ਨਾਮ ਮੂੰਹ ਤੇ ਸਿਰਫ ਰਤਨਪਾਲ ਜੀ ਦਾ ਨਾਮ, ਇਹਦਾ ਕੀ ਕਾਰਨ ਆ?
ਕਾਰਨ ਇਹ ਹੈ ਜੀ, ਦੇਖੋ, ਸਾਨੂੰ ਪਿੰਡ ਦੇ ਵਿੱਚ ਸਰਪੰਚ ਉਹ ਚਾਹੀਦਾ ਜਿਹਦੇ ਕੋਲ ਟਾਈਮ ਹੋਵੇ ਪਿੰਡ ਵਾਸਤੇ ਖਾਸ ਕਰਕੇ। ਇਹ ਨਾ ਹੋਵੇ ਅਸੀਂ ਸਰਪੰਚ ਨੂੰ ਲੱਭੀਏ, ਸਰਪੰਚ ਕਿਤੇ ਹੋਰ ਪਹੁੰਚਿਆ ਹੋਵੇ। ਇਹ ਮੇਨ ਚੀਜ਼ ਇਹ ਹੈ।
ਯਾਨੀ ਤੁਹਾਨੂੰ ਲੱਗਦਾ ਸਰਪੰਚ ਸਾਹਿਬ ਆਪਣੇ ਜੋ ਲੋਕਾਂ ਦਾ ਕਹਿਣਾ ਕਿ ਬਿਲਕੁਲ A1 number 1 ਤੇ ਸਰਪੰਚ ਸਾਹਿਬ ਬੰਦੇ ਆ, ਸਹੀ ਗੱਲਬਾਤ ਆ?
ਹਾਂ। ਹਾਂਜੀ ਹਾਂਜੀ, ਬਿਲਕੁਲ ਜੀ।
ਹਾਂਜੀ, ਕੀ ਨਾਮ?
ਮੇਰਾ ਗੁਰਪ੍ਰੀਤ ਸਿੰਘ ਨਾਮ ਹੈ ਜੀ।
ਤੁਸੀਂ ਅਡਨਾਵਾਲੀ ਪਿੰਡ ਦੇ ਹੀ ਹੋ ਜੀ?
ਹਾਂਜੀ, ਅਡਨਾਵਾਲੀ ਪਿੰਡ ਦੇ।
ਅੱਛਾ, ਤੁਸੀਂ ਆਹ ਦੱਸੋ ਕਿ ਪਿੰਡ ਵਿੱਚ ਤੁਹਾਨੂੰ ਕੀ ਲੱਗਦਾ ਕਿਹੜੇ ਕਿਹੜੇ ਕੰਮ ਹੋਣ ਵਾਲੇ ਆ?
ਪਿੰਡ 'ਚ ਤਾਂ ਪਹਿਲੀ ਗੱਲ ਜੀ ਸਾਡਾ ਸਰਪੰਚ ਬਹੁਤ ਵਧੀਆ ਵਾ, ਯਾਨੀ ਕਿ ਵਧੀਆ ਪਿੰਡ ਨੇ ਚੁਣ ਕੇ ਬਣਾਇਆ ਵਾ ਤੇ ਸਾਨੂੰ ਇੰਨੀ ਉਮੀਦ ਆ ਯਾਨੀ ਕਿ ਪਿੰਡ ਦੇ ਵਿੱਚ ਜੋ ਵੀ ਕੰਮ ਕਰਨਗੇ ਵਧੀਆ ਕਰਨਗੇ।
ਤੇ ਤੁਹਾਨੂੰ ਲੱਗਦਾ ਕਿ ਜੋ ਆਪਣੇ ਸਰਪੰਚ ਸਾਹਿਬ ਆ ਪਿੰਡ ਦੇ ਹਿੱਤ ਵਿੱਚ ਕੰਮ ਕਰਨਗੇ ਤੇ ਜੋ ਵੀ ਗ੍ਰਾਂਟ ਆਏਗੀ ਉਹ ਮਿਲ ਕੇ ਸਲਾਹ ਮਸ਼ਵਰਾ ਨਾਲ ਕੰਮ ਹੋਊਗਾ?
ਹਾਂਜੀ, ਸਲਾਹ ਮਸ਼ਵਰਾ ਨਾਲ ਕੰਮ ਹੋਣਗੇ, ਸਰਪੰਚ ਸਾਹਿਬ ਵਧੀਆ ਤੇ ਸਲਾਹ ਮਸ਼ਵਰਾ ਨਾਲ ਕੰਮ ਹੋਊਗਾ ਸਾਰੇ ਪਿੰਡ ਦੇ ਸਹਿਮਤੀ ਨਾਲ ਬਣੇ।
ਯਾਨੀ ਕਿ ਤੁਸੀਂ ਵੀ ਕਹਿ ਸਕਦੇ ਹੋ ਕਿ ਪਿੰਡ 'ਚ ਜਿਹੜੇ ਪਹਿਲੇ ਸਰਪੰਚ ਆ ਜਿਹੜੇ ਵਧੀਆ ਮਿਲੇ ਨੇ, ਆਹ ਕਹਿ ਸਕਦੇ ਹੋ?
ਹਾਂਜੀ, ਵਧੀਆ ਮਿਲੇ ਆ, ਯਾਨੀ ਕਿ ਇਹ ਥੋੜ੍ਹਾ ਜ਼ਿਆਦਾ ਵਧੀਆ ਵਾ, ਯਾਨੀ ਕਿ ਸਾਰੇ ਪਿੰਡ ਨੇ ਰਲ ਕੇ ਬਣਾਇਆ ਜੀ ਫਿਰ ਵੀ। ਹਾਂਜੀ।
ਕੈਮਰਾਮੈਨ ਮਦਨ ਲਾਲ ਕਪੂਰਥਲਾ। ਹਾਂਜੀ ਸਰਪੰਚ ਸਾਹਿਬ, ਇੱਕ ਗੱਲ ਹੋਰ ਦੱਸੋ ਕਿ ਜਿੱਦਾਂ ਪੰਜਾਬ ਸਰਕਾਰ ਸੀਐਮ bhagwantmaan ਨੇ ਅਨਾਉਂਸਮੈਂਟ ਕੀਤਾ ਸੀ ਕਿ ਜਿਹੜੇ ਪਿੰਡ ਦੇ ਸਰਪੰਚ ਸਹਿਮਤੀ ਨਾਲ ਬਣਨਗੇ ਉਹਨਾਂ ਨੂੰ 5-5 ਲੱਖ ਰੁਪਏ ਮਿਲਣਗੇ। ਜੇ ਮੰਨ ਲਓ ਤੁਹਾਨੂੰ 5 ਲੱਖ ਰੁਪਏ ਮਿਲਦਾ ਹੈ ਸਹਿਮਤੀ ਵਾਲਿਆਂ ਨੂੰ, ਤੇ ਤੁਸੀਂ 5 ਲੱਖ ਦਾ ਕੀ ਸੋਚਿਆ, ਕੀ ਕੀ ਕਰਨਾ ਕੰਮ?
5 ਲੱਖ ਦਾ ਸੋਚ ਤੇ ਕੰਮ ਤਾਂ ਬਹੁਤ ਜ਼ਿਆਦਾ ਹੋਣ ਵਾਲਾ ਵਾ, ਕਾਫੀ ਛੋਟੇ ਛੋਟੇ ਰਸਤੇ ਲੱਗਣ ਵਾਲੇ, ਸਾਰੇ ਡੇਰਿਆਂ ਨੂੰ ਰਸਤੇ ਲੱਗਣ ਵਾਲੇ ਤਕਰੀਬਨ ਤਾਂ ਲਾਵਾਂਗੇ।
ਇਹ ਸਰ
ਤੇ ਹੋਰ ਅਸੀਂ ਪੰਚਾਇਤ ਘਰ ਸਾਡੇ ਕੋਲ ਹੈ ਨਹੀਂ, ਉਹ ਬਣਵਾਵਾਂਗੇ।
ਤੇ ਹੋਰ ਸਕੂਲ 'ਚ ਵੀ ਲੱਗਣ ਵਾਲੇ ਕੁਛ ਪੈਸੇ, ਉਹ ਵੀ ਲਾਵਾਂਗੇ। ਬੱਚਿਆਂ ਦੇ ਜਿੱਦਾਂ ਸਾਈਕਲ ਸਟੈਂਡ ਹੈ ਨਹੀਂ ਗਾ, ਉਹਦੇ ਸ਼ੈੱਡ ਹੁਣ ਬਣਾਉਣੀ ਆ। ਤੇ ਇੱਦਾਂ ਨਿੱਕੇ ਨਿੱਕੇ ਕੰਮ ਕਾਫੀ ਹੋਣ ਵਾਲੇ, ਪੈਸੇ ਤਾਂ ਬਹੁਤ ਜ਼ਰੂਰਤ ਹੈਗੀ ਆ। 5 ਲੱਖ ਭਾਵੇਂ 15 ਲੱਖ ਦੇਣ ਤਾਂ ਵੀ ਨਹੀਂ ਪੂਰਾ ਹੋਣਾ। ਹਾਂਜੀ।
ਅੱਛਾ ਸਰਪੰਚ ਸਾਹਿਬ, ਜਿੱਦਾਂ ਕਿ ਅਸੀਂ ਛੱਪੜ ਦੀ ਹਾਲਤ ਦੇਖੀ ਅਡਨਾਵਾਲੀ ਪਿੰਡ ਦੇ, ਤੁਹਾਡੇ ਤੋਂ ਪਿਛਲੇ ਦੋ ਸਰਪੰਚ ਅਸੀਂ ਦੇਖ ਚੁੱਕੇ ਹਾਂ, ਸਰ ਛੱਪੜ ਦੀ ਸੇਮ ਉਹੀ ਕੰਡੀਸ਼ਨ ਆ। ਹੁਣ ਤੁਹਾਨੂੰ ਲੱਗਦਾ ਕਿ ਕਿੰਨਾ ਐਸਟੀਮੇਟ ਲੱਗੇਗਾ ਕਿ ਮਤਲਬ ਆਪਣਾ ਛੱਪੜ ਸਹੀ ਹੋ ਜਾਏ?
ਦੇਖੋ ਜੀ, ਗੱਲਬਾਤ ਚੱਲ ਰਹੀ ਆ ਵੀ ਮਤਲਬ ਸੀਚੇ ਵਾਲਾ ਮਾਡਲ ਬਣਾਉਣ ਦੀ, ਤੇ ਜੇ ਸਰਕਾਰ ਨੇ ਪੈਸੇ ਦੇ ਦਿੱਤੇ ਤੇ ਪਾਸ ਕਰਤਾ ਤੇ ਜ਼ਰੂਰ ਬਣਾਵਾਂਗੇ। ਅਸੀਂ ਤਾਂ ਪੂਰਾ ਵਾਹ ਲਾਵਾਂਗੇ ਪਾਸ ਕਰਾਉਣ ਵਾਸਤੇ ਵੀ, ਤੇ ਬਾਕੀ ਸਰਕਾਰ ਦਾ ਹੈਗਾ ਸਹਿਯੋਗ ਚਾਹੀਦਾ ਜੀ, ਤੇ ਫਿਰ ਤਾਂ ਜ਼ਰੂਰ ਬਣਾਵਾਂਗੇ ਅਸੀਂ। ਹੈ ਸਾਡੇ ਹੈ ਵੀ ਬਹੁਤ ਜ਼ਿਆਦਾ ਛੱਪੜ ਦਾ, ਪਿੰਡ ਦੇ ਲਾਗੇ ਆ, ਬਹੁਤ ਜ਼ਿਆਦਾ ਗੰਦ ਵਾ।
ਹਾਂਜੀ, ਗੰਦਗੀ ਨਾਲ ਕਾਫੀ ਬਿਮਾਰੀਆਂ ਵੀ ਵਗੈਰਾ। ਵੈਸੇ ਤੁਸੀਂ ਸਰਕਾਰ ਕੋਲ ਮੰਗ ਕੀਤੀ ਕਿ ਤੁਹਾਨੂੰ ਐਸਟੀਮੇਟ ਹੈ ਕਿ ਕਿੰਨਾ ਕੁ ਲੱਗ ਜਾਏ ਖਰਚਾ, ਉਸੇ ਹਿਸਾਬ ਨਾਲ ਤੁਸੀਂ ਮੱਤਾ ਪਾਉਂਗੇ ਨਾ?
ਹਾਂਜੀ, ਇਹ ਤਾਂ ਹੁਣ ਜੇਈ ਸਾਹਿਬ ਦੱਸਣਗੇ, ਉਹਨਾਂ ਨੂੰ ਦਿਖਾ ਦਿੱਤਾ ਵਾ ਮੈਂ, ਪਰਸੋਂ ਦੀ ਗੱਲਾਂ ਆਏ ਸੀ, ਦਿਖਾ ਦਿੱਤਾ ਉਹਨਾਂ ਨੂੰ, ਤੇ ਹੁਣ ਮਤਲਬ ਮਤਾ ਦੂਜੇ ਐਸਟੀਮੇਟ ਸਾਰਾ ਲਾਉਣਗੇ ਕਿੰਨਾ ਖਰਚਾ ਆ ਰਿਹਾ ਸਾਰਾ ਇੱਥੇ।
ਠੀਕ, ਮਿਹਰਬਾਨੀ। ਮੈਂਬਰ ਸਾਹਿਬ।
ਸਤਿ ਸ੍ਰੀ ਅਕਾਲ।
ਮੈਂਬਰ ਸਾਹਿਬ, ਤੁਸੀਂ ਪਹਿਲੀ ਵਾਰ ਮੈਂਬਰ ਬਣੇ ਹੋ ਪਿੰਡ ਦੇ?
ਮੈਂ ਪਹਿਲੀ ਵਾਰੀ ਬਣਿਆ।
ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਮੈਂਬਰ ਬਣ ਕੇ?
ਕੋਈ ਆਮ ਹੀ ਆ, ਚਲੋ ਸਾਨੂੰ ਸੇਵਾ ਕਰਨ ਦਾ, ਸਾਡਾ ਬਾਪ ਵੀ 15-16 ਸਾਲ ਪਹਿਲਾਂ ਮੈਂਬਰ ਰਹੇ ਸੀਗੇ, ਤੇ ਤਾਂਘ ਸੀਗੀ ਵੀ ਚਲੋ ਜੇ ਪਿੰਡ ਦੇ ਵਿੱਚ ਕੋਈ ਮੌਕਾ ਦੇਵੇ ਤੇ ਅਸੀਂ ਮਤਲਬ ਚਾਹੁੰਦੇ ਸੀ ਸੇਵਾ ਸੂਵਾ ਕੀਤੀ ਆ। ਪਿਛਲੀ ਵਾਰੀ ਵੀ ਮੇਰਾ ਸੀਗਾ, ਪਰ ਮੈਨੂੰ ਫਿਰ ਪਿੰਡ ਦੇ ਸੰਗਤ ਨੇ ਕਿਹਾ ਵੀ ਚਲੋ ਅਗਲੀ ਵਾਰੀ ਤੁਸੀਂ ਹੋ ਜਾਏ, ਤੇ ਅਸੀਂ ਸਰਬਸੰਮਤੀ ਨਾਲ ਹੀ, ਪੰਚਾਇਤ ਸਾਰੀ ਸਰਬਸੰਮਤੀ ਨਾਲ ਹੀ ਹੋਈ।
ਤੇ ਤੁਸੀਂ ਸਰਪੰਚ ਸਾਹਿਬ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕਿਹੋ ਜਿਹੇ ਬੰਦੇ ਆ?
ਸਰਪੰਚ ਸਾਹਿਬ ਬਹੁਤ ਵਧੀਆ ਬੰਦੇ ਆ ਜੀ, ਨੇਚਰ ਵਧੀਆ ਵਾ, ਨਿਰਪੱਖ ਹੋ ਕੇ ਕੰਮ ਕਰਨਗੇ ਸਾਰਾ, ਤੇ ਅਸੀਂ ਇਹਨਾਂ ਨੂੰ ਸਹਿਯੋਗ ਦਿਆਂਗੇ ਪੂਰਾ ਜਿੱਥੇ ਵੀ ਕੋਈ ਵਧੀਆ ਕੰਮ ਹੋਇਆ। ਬਾਕੀ ਗਲੀਆਂ ਨਾਲੀਆਂ ਦਾ ਕੰਮ ਠੀਕ ਆ, ਸਾਡੇ ਪਿੰਡ ਕਾਫੀ ਤਰੱਕੀ ਪਹਿਲੇ ਜੋ ਰਹੀ ਆ ਪੰਚਾਇਤ, ਵਧੀਆ ਕੰਮ ਕੀਤੇ ਉਹਨਾਂ ਨੇ, ਤੇ ਅਸੀਂ ਚਾਹੁੰਦੇ ਹਾਂ ਵੀ ਗਲੀਆਂ ਨਾਲੀਆਂ ਤੋਂ ਇਲਾਵਾ ਕੋਈ ਹੋਰ ਵੀ ਇੱਥੇ ਕੋਈ ਵਧੀਆ ਕੰਮ ਕੀਤਾ ਜਾਵੇ, ਜਿਹੜਾ ਪਿੰਡ ਦੀ ਕੋਈ ਨੁਹਾਰ ਬਦਲਣੀ ਆ, ਕੋਈ ਨਮੂਨੇ ਦਾ ਇਹਨੂੰ ਪਿੰਡ ਬਣਾਇਆ ਜਾਵੇ ਸੰਗਤਾਂ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਦੇ ਨਾਲ। ਇਹ ਸਾਡਾ ਮੁੱਖ ਨਿਸ਼ਾਨਾ ਵਾ ਮੇਰਾ ਤੇ ਸਰਪੰਚ।
ਕੁਐਸਚਨ ਇੱਕ ਅੱਗੇ ਵੀ ਇੱਕ ਦੋ ਬੰਦਿਆਂ ਕੋਲ ਪੁੱਛਿਆ, ਤੁਹਾਡੇ ਕੋਲ ਉਹੀ ਕੁਐਸਚਨ ਪੁੱਛੂੰਗਾ ਕਿ ਪਿੰਡ ਵਿੱਚ ਇੰਨੇ ਜ਼ਿਆਦਾ ਨਾਮ ਸੀਗੇ, ਠੀਕ ਹੈ, ਵਿੱਚ ਸਭ ਤੋਂ ਪਹਿਲਾਂ ਸਭ ਦੀ ਜ਼ੁਬਾਨ ਤੇ ਸਿਰਫ ਰਤਨਪਾਲ ਜੀ ਦਾ ਨਾਮ ਕਿਉਂ ਹੈ, ਇਹਦਾ ਕੀ ਕਾਰਨ ਆ?
ਇਹਨਾਂ ਦੇ ਨਾ ਭਰਾ ਸੀ 20-25 ਸਾਲ ਉਹ ਮੈਂਬਰ ਰਹੇ ਪਹਿਲੋਂ, ਤੇ ਸਾਡੇ ਪਿੰਡ ਦੇ ਨਾਲ ਚਲੋ ਸਾਨੂੰ ਵੀ ਇੱਥੇ ਅਸੀਂ ਵੀ 40-45 ਸਾਲ ਹੋਏ ਨਵੇਂ, ਸਾਡੇ ਤੋਂ ਪਹਿਲੋਂ ਦੇ ਰਹਿੰਦੇ ਆ, ਤੇ ਬੰਦੇ ਇਹ ਹੈਗੇ ਆ ਸੇਵਾਦਾਰ ਤੇ ਮਿੱਠ ਬੋਲੜੇ, ਨਿਮਰਤਾ ਵਾਲੇ। ਇਸ ਕਰਕੇ ਹਰ ਬੰਦੇ ਦਾ ਕੋਈ ਪਾਰਟੀ ਬਾਜੀ 'ਚ ਨਹੀਂ ਆਉਣ ਵਾਲੇ, ਹਰ ਇੱਕ ਦੀ ਗੱਲ ਸੁਣਦੇ ਆ ਤੇ ਹਰ ਇੱਕ ਨਾਲ ਸਹਿਯੋਗ ਰੱਖਦੇ ਤੇ ਇਹਨਾਂ ਨਾਲ ਸਹਿਯੋਗ ਰੱਖਦੇ ਆ ਬੰਦੇ। ਇਸ ਕਰਕੇ ਇਹਨਾਂ ਦਾ ਨਾਮ ਚਲੋ ਅਸੀਂ ਲਿਆ ਵੀ ਚਲੋ ਠੀਕ ਆ। ਤੇ ਬਾਕੀ ਕੋਈ ਅਬੀ ਨਬੀ ਹੋ ਜਾਵੇ ਪਿੰਡ ਵਿੱਚ ਕਿਸੇ ਤਰ੍ਹਾਂ ਦੀ ਕੋਈ ਢਿੱਲ ਮੱਠ ਆ, ਕੋਈ ਬਜ਼ੁਰਗ ਨੂੰ ਸਹਾਇਤਾ ਕਰਨ ਵਾਲੇ ਵੀ ਆ ਤੇ ਕਰ ਵੀ ਦਿੰਦੇ ਆ, ਕਿਸੇ ਦੀ ਆਰਥਿਕ ਸਹਾਇਤਾ ਮਦਦ, ਕੋਈ ਮਾਇਕ ਮਦਦ ਇਹੋ ਜਿਹੀ ਕਰ ਦਿੰਦੇ।
ਮੇਰਾ ਆਖਰੀ ਸਵਾਲ ਕਿ ਜਿੱਦਾਂ ਮਤਲਬ ਤੁਹਾਨੂੰ ਲੱਗਦਾ ਕਿ ਜਿਹੜੇ ਕੰਮ ਸਰਪੰਚਾਂ ਕੋਲੋਂ ਰਹਿ ਗਏ, ਪੈਂਡਿੰਗ ਰਹਿ ਗਏ, ਜੋ ਕਿ ਨਹੀਂ ਕਰ ਸਕੇ, ਉਹ ਸਰਪੰਚ ਸਾਹਿਬ ਕਰ ਦੇਣਗੇ?
ਕਰਨਗੇ, ਅਸੀਂ ਕਰਵਾਵਾਂਗੇ ਨਾਲ ਸਹਿਯੋਗ ਦੇ ਕੇ ਵੀ ਕਿਉਂ ਸਾਰੇ ਪਿੰਡ ਦਾ ਸਾਨੂੰ ਸਹਿਯੋਗ ਆ, ਕੋਈ ਅੜਿੱਕੇਬਾਜ਼ੀ ਵਾਲੀ ਗੱਲ ਨਹੀਂ, ਕੋਈ ਪਾਰਟੀਬਾਜ਼ੀ ਵਾਲੀ ਗੱਲ ਨਹੀਂ ਗੀ ਇੱਥੇ।
ਤੇ ਕਰਵਾਵਾਂਗੇ ਅਸੀਂ।
ਨਹੀਂ, ਅਸੀਂ ਤੁਹਾਡੇ ਕੋਲ ਪਾਰਟੀ ਬਾਜੀ ਦੇ ਇੱਕ ਸਵਾਲ ਹੋਰ ਮੈਂ ਪੁੱਛੂੰਗਾ, ਸਰਪੰਚ ਸਾਹਿਬ ਤੁਹਾਡੇ ਕੋਲ ਪੁੱਛੂੰਗਾ ਕਿ ਆਪਾਂ ਤਕਰੀਬਨ ਸਰਪੰਚਾਂ ਕੋਲ ਆਏ ਪੁੱਛਿਆ ਗਿਆ ਵਾ, ਉਹ ਕਹਿੰਦੇ ਕਿ ਪਾਰਟੀ ਬਾਜੀ ਦਾ ਕੰਮ, ਪਿਛਲੇ ਜੋ ਸਰਪੰਚ ਸੀ ਉਹਨਾਂ ਕੋਲ ਵੀ ਪੁੱਛਿਆ ਵਾ ਤੁਹਾਡੇ ਪਿੰਡ ਦੇ ਕਿ ਪਾਰਟੀ ਬਾਜੀ ਦਾ, ਆਪਣੇ ਪਿੰਡ 'ਚ ਕੋਈ ਪਾਰਟੀ ਬਾਜੀ ਤਾਂ ਨਹੀਂ?
ਨਹੀਂ ਜੀ, ਸਾਡੇ ਪਿੰਡ 'ਚ ਕੋਈ ਪਾਰਟੀ ਬਾਜੀ ਨਹੀਂ ਹੈਗੀ, ਤਾਂ ਹੀ ਤੇ ਸਹਿਮਤ
ਪੰਚਾਇਤ ਪੱਧਰ ਤੇ ਕੋਈ ਨਹੀਂ, ਚਲੋ ਬਾਕੀ ਵੱਖ-ਵੱਖ ਪਾਰਟੀਆਂ ਜਿਹੜੀਆਂ ਉੱਪਰ ਹੈਗੀਆਂ ਵਾ ਉਹਨਾਂ ਦੇ ਹੈਗੀਆਂ ਵਾ।
ਉੱਪਰ ਪਾਰਟੀਆਂ ਹੋਣਗੀਆਂ, ਸਾਡੇ ਪਿੰਡ 'ਚ ਕੋਈ ਪਾਰਟੀ ਬਾਜੀ ਨਹੀਂ ਹੈਗੀ। ਸਾਰਾ ਸਹਿਮਤੀ ਨਾਲ ਹੋਇਆ ਕੰਮ, ਸਹਿਮਤੀ ਨਾਲ ਹੀ ਆ ਹੁਣ ਗਾਂਹ ਕਰਨਾ ਵਾ।
ਸਹਿਮਤੀ ਨਾਲ ਆ ਸਾਰਾ ਦੇਖੋ ਨਗਰ ਆ ਇਕੱਠਾ ਹੋਇਆ।
ਜੇ ਕੋਈ ਰਸੂਗਾ ਉਹਨੂੰ ਮਨਾ ਲਾਂਗੇ, ਕੋਈ ਇਹੋ ਜਿਹੀ ਗੱਲ ਕੋਈ ਨਹੀਂ ਹੈਗੀ ਸਾਡੇ ਤਾਂ।
ਆਹੋ।
ਜੀ। ਇੱਕ ਗੱਲ, ਹਾਂਜੀ, ਇੱਕ ਗੱਲ ਮੈਨੂੰ ਹੋਰ ਦੱਸੋ ਕਿ ਕੁਝ ਲੋਕੀ ਸਰਪੰਚ ਕਹਿੰਦੇ ਕਿ ਅਸੀਂ ਪਹਿਲ ਦੇ ਆਧਾਰ ਤੇ ਕੰਮ ਕਰਾਵਾਂਗੇ, ਲੇਕਿਨ ਕੁਰਸੀ ਦਾ ਇਹੋ ਜਿਹਾ ਨਸ਼ਾ ਹੁੰਦਾ ਕਿ ਕੁਰਸੀ ਤੇ ਬਹਿ ਕੇ ਸਭ ਕੁਝ ਭੁੱਲ ਜਾਣਗੇ।
ਹਾਂਜੀ, ਕੋਈ
ਆਪਣੇ ਨਾਲ ਇੱਦਾਂ ਤਾਂ ਨਹੀਂ ਕੁਝ ਹੋਏਗਾ?
ਨਹੀਂ,
ਲੋਕਾਂ ਨੇ ਤੁਹਾਨੂੰ ਇੰਨੀ ਉਮੀਦ ਨਾਲ ਸਹਿ ਸਹਿਮਤੀ ਨਾਲ ਸਰਪੰਚ ਚੁਣਿਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਹਿਮਤੀ ਦੇ ਨਾਲ ਸੁਣਿਆ ਲੋਕਾਂ ਨੇ ਤਾਂ ਆਪਾਂ ਕੰਮ ਵੀ ਲੋਕਾਂ ਦੀ ਸਹਿਮਤੀ ਨਾਲ ਹੀ ਕਰਨਾ ਸਾਰਾ। ਹਾਂਜੀ।
ਠੀਕ ਹੈ ਜੀ। ਤੇ ਕੁਝ ਲੋਕੀ ਮਤਲਬ ਜਿੱਦਾਂ ਕਿ ਕਈ ਬੰਦੇ ਸਰਪੰਚ ਕਹਿ ਦਿੰਦੇ ਕਿ ਰਾਤ ਬਰਾਤ ਜਦੋਂ ਮਰਜ਼ੀ ਆਓ, ਲੇਕਿਨ ਦਰਵਾਜ਼ੇ ਨਹੀਂ ਖੁੱਲ੍ਹਦੇ, ਇੱਦਾਂ ਦਾ ਆਪਣੇ ਨਾਲ ਤਾਂ ਨਹੀਂ ਕੁਝ ਹੋਏਗਾ?
ਨਹੀਂ, ਇਹੋ ਜਿਹਾ ਨਹੀਂ, ਸਰਪੰਚ ਬਣਨ ਤੋਂ ਪਹਿਲਾਂ ਵੀ ਦਰਵਾਜ਼ੇ ਖੁੱਲ੍ਹੇ ਰਹਿੰਦੇ ਸੀ 24 ਘੰਟੇ ਸਾਰਿਆਂ ਵਾਸਤੇ, ਤੇ ਹੁਣ ਵੀ ਉਸੇ ਤਰ੍ਹਾਂ ਖੁੱਲ੍ਹੇ ਰਹਿਣਗੇ।
ਇਹੀ ਮੈਂ ਚਾਹੁੰਦਾ ਸੀ। ਕੈਮਰਾਮੈਨ ਮਦਨ ਲਾਲ।